ਜੋਗੀ ਚਰਚਾ ਕਰਦੇ ਹੋਏ ਗੁਰੂ ਸਾਹਿਬ ਨੂੰ ਕਹਿ ਰਹੇ ਹਨ ਕਿ ਹੇ ਨਾਨਕ, ਤੁਸੀਂ ਸਾਡਾ ਇਹ ਮਤ ਧਾਰਨ ਕਰੋ। ਦਰਸ਼ਨ ਭੇਖ ਕਰੋ ਜੋਗਿੰਦਰਾ, ਮੁਦਰਾ ਝੋਲੀ ਖਿੰਥਾ, ਬਾਹਰਾ ਅੰਤਰ ਏਕ ਸਰੇਵੋ, ਘਟ ਦਰਸ਼ਨ ਇੱਕ ਪੰਥਾ। ਦਰਸ਼ਨ ਭੇਖ ਕਰੋ, ਸਾਡਾ ਜਿਹੜਾ ਮਤ ਹੈ ਇਹਨੂੰ ਧਾਰਨ ਕਰਨਾ ਕਰੋ। ਦਰਸ਼ਨ ਭੇਖ ਕਰੋ ਜੋਗਿੰਦਰਾ, ਮੁਦਰਾ ਝੋਲੀ ਖਿੰਥਾ, ਬਾਹਰਾ ਅੰਤਰ ਏਕ ਸਰੇਵੋ। ਇਹ ਮੁਦਰਾ, ਝੋਲੀ, ਖਿੰਥਾ, ਇਹ ਜੋਗੀਆਂ ਦੇ ਕੋਲ ਇੱਕ ਸੰਦੇਸ਼ ਦੇਣ ਵਾਲੇ ਸਾਧਨ ਨਾਲ ਰੱਖੇ ਹੋਏ ਸਨ। ਕੰਨਾਂ ਵਿੱਚ ਮੁਦਰਾ ਪਾਣੀ ਹੈ, ਝੋਲੀ ਵਿੱਚ ਸਮਾਨ ਇਕੱਠਾ ਜ਼ਰੂਰੀ ਅਤੇ ਖਿੰਥਾ ਗੋਦੜੀ, ਕਿ ਕਦੀ ਵੀ ਜਿੱਥੇ ਵੀ ਰਹਿਣਾ ਕੋਈ ਲਾਲਚ ਨਹੀਂ। ਇਹ ਤਿਆਗ ਦੇ ਨਿਸ਼ਾਨੀਆਂ, ਸਰੀਰ ਤੇ ਵਿਭੂਤ ਮਲ ਕੇ ਰੱਖਣੀ, ਭਾਵ ਅਸੀਂ ਸਾਰੀਆਂ ਵਾਸਨਾਵਾਂ ਦਾ ਨਾਸ਼ ਕਰ ਲਿਆ। ਸੋ ਇਹ ਨਿਸ਼ਾਨੀਆਂ ਧਾਰਨ ਕਰਨ ਲਈ ਗੁਰੂ ਸਾਹਿਬ ਨੂੰ ਕਹਿ ਰਹੇ ਹਨ ਕਿ ਦਰਸ਼ਨ ਭੇਖ ਕਰੋ ਜੋਗਿੰਦਰਾ, ਮੁਦਰਾ ਝੋਲੀ ਖਿੰਥਾ, ਬਾਹਰਾ ਅੰਤਰ ਏਕ ਸਰੇਵੋ, ਖਟ ਦਰਸ਼ਨ ਇੱਕ ਪੰਥਾ, ਇਨ ਬਿਧ ਮਨ ਸਮਝਾਈਐ ਪੁਰਖਾ, ਬਹੁੜ ਚੋਟ ਨਾ ਖਾਈਐ। ਗੁਰੂ ਸਾਹਿਬ ਨੇ ਨਾਲ ਦੇ ਨਾਲ ਹੀ ਇਸੇ ਬੰਦ ਦੇ ਵਿੱਚ ਉਹਨਾਂ ਨੂੰ ਦ੍ਰਿੜ ਕਰਾਇਆ, ਨਾਨਕ ਬੋਲੇ ਗੁਰਮੁਖ ਬੂਝੈ, ਜੋਗ ਜੁਗਤ ਇਉ ਪਾਈਐ। ਸੁਣੋ ਜੋਗੀ ਜੀ, ਜਿਹੜੀ ਜੁਗਤ ਦੀ ਤੇ ਬਾਰ-ਬਾਰ ਚੋਟਾਂ ਖਾਣ ਦੀ ਗੱਲ ਤੁਸੀਂ ਕਰ ਰਹੇ ਹੋ, ਉਹਨੂੰ ਪ੍ਰਾਪਤ ਕਰਨ ਦਾ ਤਰੀਕਾ ਇੱਕੋ ਇੱਕ ਹੈ ਕਿ ਆਪਣੇ ਹਿਰਦੇ ਘਰ ਦੇ ਵਿੱਚ ਉਸ ਪ੍ਰਭੂ ਦਾ ਨਿਰੰਤਰ ਵਾਸ ਕਰਵਾ ਲਵੋ। ਗੁਰੂ ਦੇ ਹੁਕਮ ਨੂੰ ਸਮਝੋ ਔਰ ਉਹਦੇ ਹੁਕਮ ਦੇ ਵਿੱਚ ਚੱਲਣ ਨਾਲ ਹੀ ਕਾਮ, ਕ੍ਰੋਧ, ਅਹੰਕਾਰ ਦਾ ਨਾਸ਼ ਹੋਵੇਗਾ। ਪਰਮਾਤਮਾ ਦਾ ਵਿਸਤਾਰ, ਉਸ ਦੀ ਸਰਬ ਵਿਆਪਕਤਾ ਨੂੰ ਹੀ ਗੋਦੜੀ ਬਣਾਓ, ਉਸੇ ਨੂੰ ਹੀ ਝੋਲੀ ਬਣਾਓ। ਪ੍ਰਭੂ ਉਸ ਦੀ ਵਡਿਆਈ ਜਿਹੜੀ ਹੈ ਉਹ ਕਰਨੀ ਕਰੋ। ਅੰਤਰ ਸ਼ਬਦ ਨਿਰੰਤਰ ਮੁਦਰਾ, ਆਪਣੇ ਅੰਦਰ ਸ਼ਬਦ ਭਾਵ ਗੁਰੂ ਦੇ ਗਿਆਨ ਦਾ ਨਿਵਾਸ ਕਰਾਓ ਨਿਰੰਤਰ। ਇਹ ਲਗਾਤਾਰ ਰਹਿਣ ਵਾਲੀ ਯੋਗ ਹੈ ਜਾਂ ਤਰੀਕਾ ਹੈ। ਅੰਤਰ ਸ਼ਬਦ ਨਿਰੰਤਰ ਮੁਦਰਾ, ਹਉਮੈ ਮਮਤਾ ਦੂਰ ਕਰੀ। ਇਹਦੇ ਨਾਲ ਹੋਏਗੀ ਹਉਮੈ ਦੂਰ, ਇਹਦੇ ਨਾਲ ਦੂਰ ਹੋਏਗੀ ਮਮਤਾ। ਕਾਮ ਕ੍ਰੋਧ ਅਹੰਕਾਰ ਨਿਵਾਰੈ, ਗੁਰ ਕੈ ਸ਼ਬਦ ਸੁ ਸਮਝ ਪਰੀ। ਇਹਦੇ ਨਾਲ ਕਾਮ ਕ੍ਰੋਧ ਅਹੰਕਾਰ ਦਾ ਨਾਸ਼ ਹੋਏਗਾ। ਖਿੰਥਾ ਝੋਲੀ ਭਰਪੁਰ ਰਹਿਆ, ਖਿੰਥਾ ਗੋਦੜੀ, ਪਰਮਾਤਮਾ ਸਭ ਜਗ੍ਹਾ ਭਰਪੂਰ ਹੈ। ਖਿੰਥਾ ਝੋਲੀ ਭਰਪੂਰ ਰਹਿਆ, ਨਾਨਕ ਤਾਰੈ ਏਕ ਹਰੀ। ਪਰਮਾਤਮਾ ਤੋਂ ਬਿਨਾਂ ਹੋਰ ਕੋਈ ਤਾਰਨ ਵਾਲਾ ਨਹੀਂ ਹੈ। ਸਾਚਾ ਸਾਹਿਬ ਸਾਚੀ ਨਾਈ, ਪਰਖੈ ਗੁਰ ਕੀ ਬਾਤ ਖਰੀ। ਉਹ ਪਰਮਾਤਮਾ ਆਪ ਸੱਚਾ ਹੈ, ਉਹਦੀ ਉਸਤਤ ਸੱਚੀ ਹੈ। ਇਹ ਗੁਰੂ ਦੀ ਗੱਲ ਨੂੰ ਜੋਗੀ ਜੀ ਸਮਝਣਾ ਕਰੋ। ਇਹ ਸੰਸਾਰ ਸਾਗਰ ਨੂੰ ਜਿਹਨੂੰ ਤੁਸੀਂ ਦੁੱਤਰ ਕਹਿ ਰਹੇ ਹੋ, ਇਹਨੂੰ ਪਰਮਾਤਮਾ ਨੇ ਆਪ ਕਰਾਉਣਾ ਹੈ। ਜਪਜੀ ਸਾਹਿਬ ਦੀ ਬਾਣੀ ਵਿੱਚ ਵੀ ਗੁਰੂ ਸਾਹਿਬ ਨੇ ਸਾਨੂੰ ਇਹ ਗੱਲ ਦ੍ਰਿੜ ਕਰਾਈ ਹੈ, ਮੁੰਦਾ ਸੰਤੋਖ ਸ਼ਰਮ ਪਤ ਝੋਲੀ, ਧਿਆਨ ਕੀ ਕਰੈ ਵਿਭੂਤ, ਖਿੰਥਾ ਕਾਲ ਕੁਆਰੀ ਕਾਇਆ ਜੁਗਤ, ਡੰਡਾ ਪ੍ਰਤੀਤ, ਆਈ ਪੰਥੀ ਸਗਲ ਜਮਾਤੀ, ਮਨ ਜੀਤੈ ਜਗ ਜੀਤ। ਹੇ ਪ੍ਰਾਣੀ, ਤੂੰ ਸੰਤੋਖ ਦੀਆਂ ਮੁੰਦਰਾਂ ਧਾਰਨ ਕਰ, ਮਿਹਨਤ ਨੂੰ ਆਪਣੀਆਂ ਜ਼ਰੂਰਤਾਂ ਇਕੱਠੀ ਕਰਨ ਵਾਲੀ ਝੋਲੀ ਬਣਾ। ਸ਼ਰਮਪਤ ਝੋਲੀ, ਆਪਣੇ ਸਰੀਰ ਤੇ ਵਿਭੂਤ ਦੀ ਥਾਂ ਪ੍ਰਭੂ ਦਾ ਪਿਆਰ ਲਗਾਣਾ ਕਰ, ਪ੍ਰਭੂ ਦੀ ਹੋਂਦ ਨੂੰ ਆਪਣੇ ਸਰੀਰ ਵਿੱਚ ਲਗਾਤਾਰ ਬਣਾ, ਇਸ ਦਾ ਧਿਆਨ ਧਰ, ਇਹ ਵਿਭੂਤ ਹੈ। ਕਾਲ ਜਾਂ ਮੌਤ ਨੂੰ ਹਮੇਸ਼ਾ ਯਾਦ ਰੱਖ, ਇਹ ਗੋਦੜੀ ਵਾਂਗੂ ਤੇਰੇ ਨਾਲ ਲਿਪਟੀ ਰਹੇ, ਹਮੇਸ਼ਾ ਤੈਨੂੰ ਇਹ ਚੇਤਾ ਰਹੇ ਕਿ ਕਾਲ ਆਉਣ ਵਾਲਾ ਹੈ। ਅਤੇ ਕੁਆਰੀ ਕਾਇਆ, ਆਪਣੇ ਆਪ ਨੂੰ ਵਿਸ਼ੇ ਵਿਕਾਰਾਂ ਤੋਂ ਦੂਰ ਰੱਖ। ਇਹ ਜੁਗਤ ਹੈ, ਤਰੀਕਾ ਹੈ ਵਿਸ਼ੇ ਵਿਕਾਰਾਂ ਤੋਂ ਦੂਰ ਰਹਿਣ ਦਾ। ਤੇ ਮਨ ਦੀ ਭਟਕਣਾ ਨੂੰ ਰੋਕਣ ਲਈ ਡੰਡਾ ਨਹੀਂ, ਪ੍ਰਭੂ ਦੇ ਪਿਆਰ ਤੇ ਵਿਸ਼ਵਾਸ ਕਰ, ਪ੍ਰਤੀਤ ਲੈ ਕਰਕੇ ਆ ਤੇ ਸ੍ਰਿਸ਼ਟੀ ਦੇ ਸਾਰੇ ਜੀਵਾਂ ਨੂੰ ਇੱਕੋ ਜਿਹਾ ਪਿਆਰ ਕਰ, ਉਹਨਾਂ ਨਾਲ ਇੱਕੋ ਜਿਹਾ ਵਿਹਾਰ ਕਰ। ਇਹੀ ਤੇਰਾ ਸਰਬੋਤਮ ਪੰਥ, ਜਿਹਨੂੰ ਤੁਸੀਂ ਆਈ ਪੰਥ ਕਹਿੰਦੇ ਹੋ, ਉਹ ਇਹ ਹੋਏਗਾ। ਦੁਬਾਰਾ ਦ੍ਰਿੜ ਕਰੀਏ, ਮੁੰਦਾ ਸੰਤੋਖ ਸ਼ਰਮ ਪਤ ਝੋਲੀ, ਧਿਆਨ ਕੀ ਕਰੈ ਵਿਭੂਤ, ਖਿੰਥਾ ਕਾਲ ਕੁਆਰੀ ਕਾਇਆ ਜੁਗਤ, ਡੰਡਾ ਪ੍ਰਤੀਤ, ਆਈ ਪੰਥੀ ਸਗਲ ਜਮਾਤੀ, ਮਨ ਜੀਤੈ ਜਗ ਜੀਤ। ਹੇ ਪ੍ਰਾਣੀ, ਜਿਸ ਨੇ ਉਸ ਪਰਮਾਤਮਾ ਨੂੰ ਬੁੱਝ ਲਿਆ, ਇੱਕਮਿਕ ਹੋ ਗਿਆ, ਜੋ ਤਿੰਨਾਂ ਭਵਨਾਂ ਦੇ ਵਿੱਚ ਜਿਸ ਦਾ ਨਿਵਾਸ ਹੈ, ਤਿੰਨਾਂ ਭਵਨਾਂ ਦੇ ਵਿੱਚ ਜਿਸ ਦਾ ਇੱਕ ਰਸ ਵਿਸਤਾਰ ਹੈ, ਅੰਤਰ ਸੁੰਨੰ ਬਾਹਰ ਸੁੰਨੰ, ਤ੍ਰਿਭਵਨ ਸੁਨ ਮਸੁੰਨੰ, ਚੌਥੈ ਸੁੰਨੈ ਜੋ ਨਰ ਜਾਣੈ, ਤਾ ਕੋ ਪਾਪ ਨ ਪੁੰਨੰ।
ਇਹ ਗੱਲ ਦ੍ਰਿੜ ਕਰ ਕਿ ਤੇਰੇ ਅੰਦਰ ਪਰਮਾਤਮਾ ਹੈ, ਬਾਹਰ ਹਰ ਜਗ੍ਹਾ ਪਰਮਾਤਮਾ ਹੈ, ਔਰ ਤਿੰਨਾਂ ਭਵਨਾਂ ਵਿੱਚ ਸੁੰਨਮ ਸੁੰਨੰ ਪਰਮਾਤਮਾ ਹੀ ਪ੍ਰਾਰਥਨਾ ਹੈ। ਔਰ ਉਹ ਲੋਕ ਵੀ ਪਰਮਾਤਮਾ ਵਰਗੇ ਹੋ ਗਏ ਹਨ। ਕੌਣ? ਚੌਥੇ ਸੁੰਨੈ ਜੋ ਨਰ ਜਾਣੈ, ਤਾ ਕੋ ਪਾਪ ਨਾ ਪੁੰਨੰ। ਬਾਣੀ ਆਪ ਰੋਜ਼ ਪੜ੍ਹਦੇ ਨੇ, ਜਿਨ ਹਰ ਜਪਿਆ ਸੇ ਹਰ ਹੋਏ। ਇਹੀ ਗੱਲ ਗੁਰੂ ਸਾਹਿਬ ਦ੍ਰਿੜ ਕਰਾ ਰਹੇ ਹਨ ਕਿ ਜਿਹਨੇ ਉਸ ਪਰਮਾਤਮਾ ਨੂੰ ਜਾਣ ਲਿਆ, ਉਹ ਵੀ ਉਹਦੇ ਵਰਗੇ ਹੀ ਹੋ ਗਏ ਹੈ। ਚੌਥੈ ਸੁੰਨੈ ਜੋ ਨਰ ਜਾਣੈ, ਤਾ ਕੋ ਪਾਪ ਨਾ ਪੁੰਨੰ। ਜੋ ਪ੍ਰਾਣੀ ਉਹਦੇ ਰੰਗ ਵਿੱਚ ਰੰਗੇ ਗਏ ਹਨ। ਘਟ ਘਟ ਸੁਨ ਕਾ ਜਾਣੈ ਭਿਉ, ਘਟ ਘਟ ਸੁਨ ਕਾ ਜਾਣੈ ਭਿਉ, ਆਦਿ ਪੁਰਖ ਨਿਰੰਜਨ ਦੇਉ, ਜੋ ਜਨ ਨਾਮ ਨਿਰੰਜਨ ਰਾਤਾ, ਨਾਨਕ ਸੋਈ ਪੁਰਖ ਵਿਧਾਤਾ। ਕਹਿੰਦਾ ਜਿਹੜਾ ਉਹਦੇ ਰੰਗ ਵਿੱਚ ਰੰਗਿਆ ਗਿਆ, ਉਹਦੇ ਵਰਗਾ ਹੋ ਗਿਆ। ਸੁਖਮਨੀ ਸਾਹਿਬ ਦੀ ਬਾਣੀ ਵਿੱਚ ਆਪਾਂ ਰੋਜ਼ ਪੜ੍ਹਦੇ ਹਾਂ, ਬੂਝਣਹਾਰ ਕੋ ਸਤ ਸਭ ਹੋਏ, ਨਾਨਕ ਸਤ ਸਤ ਪ੍ਰਭ ਸੋਏ। ਜਿਹਨੇ ਉਸ ਨੂੰ ਬੁੱਝ ਲਿਆ, ਉਹਨੂੰ ਸਭ ਕੁਝ ਸਤ ਸਤ ਹੀ ਦ੍ਰਿਸ਼ਟਦਾ ਹੈ ਔਰ ਉਹ ਸਤ ਦੇ ਵਿੱਚ ਇੱਕੋ ਹੀ ਹੋ ਜਾਂਦਾ ਹੈ। ਨਾਨਕ ਸਤ ਸਤ ਪ੍ਰਭ ਸੋਏ, ਉਹ ਪ੍ਰਭੂ ਵਰਗਾ ਹੋ ਜਾਂਦਾ ਹੈ। ਸੋ ਗੁਰੂ ਸਾਹਿਬ ਦ੍ਰਿੜ ਕਰਾ ਰਹੇ ਹਨ ਕਿ ਮੈਂ ਜੋ ਸੰਦੇਸ਼ ਲੈ ਕਰਕੇ ਆਇਆ ਜੋਗੀ ਜੀ, ਇਹ ਤਰੀਕਾ ਹੈ ਉਸ ਅਕਾਲ ਪੁਰਖ ਨੂੰ ਯਾਦ ਕਰਨ ਦਾ, ਸਮਾਜ ਦੇ ਵਿੱਚ ਵਿਚਰਦੇ ਹੋਏ ਦਾ। ਸੋ ਜੋ ਸਿੱਧ ਗੋਸ਼ਟ ਦੀ ਬਾਣੀ ਹੈ, ਉਹਦੇ ਵਿੱਚ ਮੁੱਖ ਮੁੱਖ ਜੋ ਗੱਲਾਂ ਗੁਰੂ ਸਾਹਿਬ ਨੇ ਦ੍ਰਿੜ ਕਰਾਈਆਂ, ਆਪਾਂ ਸਾਂਝੀ ਕਰਨ ਦੀ ਕੋਸ਼ਿਸ਼ ਕੀਤੀ। ਬਹੁਤ ਸਾਰੀਆਂ ਗਲਤੀਆਂ ਹੋਈਆਂ ਹੋਣਗੀਆਂ, ਬਹੁਤ ਸਾਰੇ ਬਾਣੀ ਨੂੰ ਸਮਝਣ ਵਿੱਚ ਵੀ ਗਲਤੀਆਂ ਰਹਿ ਗਈਆਂ ਹੋਣਗੀਆਂ। ਆਸ ਕਰਦਾ ਸੰਗਤ ਬਖਸ਼ਣਯੋਗ ਹੈ, ਹੋਈਆਂ ਗਲਤੀ ਨੂੰ ਮਾਫ ਕਰਿਆ ਜੇ ਤੇ ਅਰਦਾਸ ਕਰਿਆ ਜੇ ਬਾਣੀ ਹੋਰ ਸਮਝ ਆ ਸਕੇ ਤੇ ਬਾਣੀ ਤੇ ਚੱਲ ਸਕਾਂ। ਖਿਮਾ ਬਖਸ਼ੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।